ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਵੀਡੀਓ ਲੈ ਕੇ ਆਏ ਤੁਹਾਡੇ ਲਈ, ਜਿਸ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਸਰਕਾਰ ਨੇ awas yojna ਦੇ ਤਹਿਤ ਦੋਸਤੋ ਯੋਜਨਾ ਸ਼ੁਰੂ ਕਰ ਦਿੱਤੀ ਹੈ ਤੇ ਉਸ ਯੋਜਨਾ ਦੇ ਤਹਿਤ ਫਾਰਮ ਭਰਨੇ ਵੀ ਸ਼ੁਰੂ ਹੋ ਚੁੱਕੇ ਨੇ। ਤੁਹਾਡੀ ਭਾਸ਼ਾ ਦੇ ਵਿੱਚ ਕਹਿ ਦਈਏ ਕਿ ਪੱਕੇ ਮਕਾਨਾਂ ਦੇ ਲਈ ਹੁਣ ਅਪਲਾਈ ਕਰ ਸਕਦੇ ਹੋ ਤੁਸੀਂ, ਠੀਕ ਹੈ। ਇਹ ਅਪਲਾਈ ਕੌਣ ਕਰ ਸਕਦਾ? ਸਾਰੇ ਗਰੀਬ ਪਰਿਵਾਰਾਂ ਨੂੰ ਇਸ ਯੋਜਨਾ ਦੇ ਤਹਿਤ ਹੁਣ ਮਕਾਨ ਮਿਲਣਗੇ। ਜੇ ਤੁਸੀਂ ਇਹ ਮਕਾਨ ਲੈਣਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਕਿਹੜੇ ਕਿਹੜੇ ਡਾਕੂਮੈਂਟ ਹੋਣੇ ਚਾਹੀਦੇ, ਉਸ ਦੀ ਗੱਲ ਕਰੀਏ ਤਾਂ ਆਧਾਰ ਕਾਰਡ, ਪੈਨ ਕਾਰਡ ਅਤੇ ਬੈਂਕ ਦੀ ਕਾਪੀ ਦੇ ਨਾਲ ਹੋਰ ਕਿਹੜੇ ਕਿਹੜੇ ਡਾਕੂਮੈਂਟ ਜ਼ਰੂਰੀ ਨੇ, ਇਹਨਾਂ ਦੀ ਆਪਾਂ ਗੱਲ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਤਾਂ ਫਿਰ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਜੇ ਤੁਸੀਂ ਵੀ ਤੁਹਾਡੇ ਕੋਲ ਮਕਾਨ ਨਹੀਂ ਹੈ, ਤੁਸੀਂ ਵੀ ਪ੍ਰਧਾਨ ਮੰਤਰੀ awas yojna ਦੇ ਤਹਿਤ ਮਕਾਨ ਲੈਣਾ ਚਾਹੁੰਦੇ ਹੋ, ਤਾਂ ਦੋਸਤੋ ਇਹ ਵੀਡੀਓ ਲਾਸਟ ਤੱਕ ਜ਼ਰੂਰ ਦੇਖਣਾ, ਕਿਉਂਕਿ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਕਿ pm awas yojna ਦੇ ਲਈ ਫਾਰਮ, ਠੀਕ ਹੈ, ਜਿਹੜੇ ਸ਼ੁਰੂ ਹੋ ਚੁੱਕੇ ਨੇ, ਤੁਸੀਂ ਕਿੱਥੇ ਜਾ ਕੇ ਫਾਰਮ ਭਰਨਾ ਅਤੇ ਕਿਹੜੇ ਕਿਹੜੇ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਨੇ ਅਤੇ ਕਿਹਨਾਂ ਕਿਹਨਾਂ ਲੋਕਾਂ ਨੂੰ ਜਿਹੜੀ ਇਹ ਸਰਕਾਰ ਦੀ ਤਰਫੋਂ ਇਹ ਪੱਕੇ ਮਕਾਨਾਂ ਦੇ ਲਈ ਆਰਥਿਕ ਮਦਦ ਮਿਲਣ ਵਾਲੀ ਹੈ। ਤਾਂ ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਦੋਸਤੋ ਸ਼ੇਅਰ ਕਰੋਗੇ ਤਾਂ ਹੀ ਕਿਸੇ ਦੂਸਰੇ ਗਰੀਬ ਪਰਿਵਾਰ ਨੂੰ ਇਸ ਯੋਜਨਾ ਦੇ ਬਾਰੇ ਪਤਾ ਲੱਗੇਗਾ ਅਤੇ ਤਾਂ ਹੀ ਉਹ ਆਪਣੀ ਇਸ ਯੋਜਨਾ ਨੂੰ ਭਰ ਕੇ ਸਰਕਾਰ ਦੀ ਇਸ ਯੋਜਨਾ ਦਾ ਲਾਭ ਲੈ ਸਕੇਗਾ। ਤਾਂ ਦੋਸਤੋ ਜ਼ਿਆਦਾ ਦੇਰ ਨਾ ਕਰਦੇ ਹੋਏ ਚੱਲਦੇ ਹਾਂ ਅੱਜ ਦੀ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਗਰੀਬਾਂ ਦੇ ਲਈ pm awas yojna ਦੇ ਤਹਿਤ ਜਿਹੜੀ ਅਰਜੀ ਫਾਰਮ ਸ਼ੁਰੂ ਹੋ ਚੁੱਕੇ ਨੇ। ਤਾਂ ਉਸ ਦੀ ਗੱਲ ਕਰੀਏ ਤਾਂ ਦੋਸਤੋ ਜਿਹੜੀ ਇਹ ਯੋਜਨਾ ਹੈ pm awas yojna ਹੈ ਅਤੇ ਇਹ ਔਨਲਾਈਨ ਹੀ ਹੁੰਦੀ ਹੈ, ਇਹਦਾ ਰਜਿਸਟ੍ਰੇਸ਼ਨ ਔਨਲਾਈਨ ਹੁੰਦਾ ਹੈ। ਸਕੀਮ ਦੇ ਵਿੱਚ ਰਜਿਸਟ੍ਰੇਸ਼ਨ ਦੀ ਪ੍ਰਕਿਰਿਆ ਹੁਣ ਸ਼ੁਰੂ ਹੋ ਚੁੱਕੀ ਹੈ। ਇਸ ਤਰ੍ਹਾਂ ਤੁਸੀਂ ਅਪਲਾਈ ਕਰ ਸਕਦੇ ਹੋ। ਤਾਂ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਦੋਸਤੋ ਪ੍ਰਧਾਨ ਮੰਤਰੀ awas yojna ਦੇ ਲਈ ਔਨਲਾਈਨ ਰਜਿਸਟਰ ਕਿਵੇਂ ਕਰਨਾ ਹੈ। ਜੇਕਰ ਤੁਸੀਂ ਵੀ ਹਜੇ ਤੱਕ ਪ੍ਰਧਾਨ ਮੰਤਰੀ awas yojna ਦੇ ਤਹਿਤ ਰਜਿਸਟਰ ਨਹੀਂ ਕੀਤਾ, ਯਾਨੀ ਕਿ ਤੁਸੀਂ ਫਾਰਮ ਨਹੀਂ ਭਰਿਆ, ਤਾਂ ਤੁਹਾਡੇ ਕੋਲ ਇੱਕ ਵਾਰ ਫਿਰ ਮੌਕਾ ਆਇਆ ਹੈ, ਕਿਉਂਕਿ ਦੋਸਤੋ ਇਹ ਫਾਰਮ ਪਿੱਛੇ ਜਿਹੇ ਬੰਦ ਹੋ ਗਏ ਸੀ, ਤਾਂ ਫਿਰ ਤੋਂ ਦੁਬਾਰਾ ਇਹ ਫਾਰਮ ਖੁੱਲ੍ਹ ਚੁੱਕੇ ਨੇ। ਗਰੀਬ ਪਰਿਵਾਰਾਂ ਦੇ ਲੋਕ ਜਿਨ੍ਹਾਂ ਦੇ ਕੋਲ ਰਹਿਣ ਦੇ ਲਈ ਆਪਣਾ ਪੱਕਾ ਮਕਾਨ ਨਹੀਂ ਹੈ, ਉਹ ਇਸ ਸਕੀਮ ਦੇ ਤਹਿਤ ਅਪਲਾਈ ਕਰ ਸਕਦੇ ਹਨ ਅਤੇ ਇਸ ਦਾ ਲਾਭ ਵੀ ਲੈ ਸਕਦੇ ਹਨ। ਇੱਕ ਸਥਾਈ ਘਰ ਬਣਾਉਣ ਦੇ ਲਈ ਸਰਕਾਰ ਤੁਹਾਨੂੰ ਇਸ ਯੋਜਨਾ ਦੇ ਤਹਿਤ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ, ਯਾਨੀ ਕਿ ਜਿਹੜਾ ਤੁਸੀਂ ਘਰ ਬਣਾਉਣਾ ਹੈ ਉਸ ਨੂੰ ਬਣਾਉਣ ਦੇ ਲਈ ਸਰਕਾਰ ਪੈਸੇ ਦਿੰਦੀ ਹੈ। ਜਿੰਨੇ ਦਾ ਮਕਾਨ ਬਣਦਾ ਹੈ ਉਨੇ ਪੈਸੇ ਦਿੰਦੀ ਹੈ। ਤਕਰੀਬਨ ਤਿੰਨ ਲੱਖ ਦੇ ਕਰੀਬ ਇਹ ਸਰਕਾਰ ਪੈਸੇ ਦਿੰਦੀ ਹੈ, ਕਿਉਂਕਿ ਤਿੰਨ ਲੱਖ 'ਚ ਆਰਾਮ ਨਾਲ ਦੋਸਤੋ ਤੁਹਾਡਾ ਦੋ ਕਮਰੇ, ਇੱਕ ਰਸੋਈ ਵਗੈਰਾ ਅਤੇ ਬਾਥਰੂਮ ਲੈਟਰਿੰਗ ਪੈ ਜਾਂਦਾ ਹੈ। ਇਸ ਕਰਕੇ ਸਰਕਾਰ ਨੇ ਜਿਹੜਾ ਇਹ ਜਿਹੜਾ ਅਮਾਊਂਟ ਹੈ ਇਹ ਦੇਣਾ ਹੀ ਨਿਸ਼ਚਿਤ ਕੀਤਾ ਹੋਇਆ ਹੈ। ਸਰਕਾਰ ਇਸ ਯੋਜਨਾ ਦੇ ਤਹਿਤ ਦੋਸਤੋ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ ਅਤੇ ਤੁਹਾਨੂੰ ਘਰ ਦੇ ਕਰਜ਼ੇ 'ਤੇ ਸਬਸਿਡੀ ਵੀ ਦਿੰਦੀ ਹੈ। ਜਿਹੜਾ ਤੁਹਾਨੂੰ ਜਿਹੜਾ ਇਹ ਪੈਸਾ ਤੁਸੀਂ ਆਪ ਲਾਓਗੇ, ਠੀਕ ਹੈ, ਜਿਹੜਾ ਪੈਸਾ ਤੁਸੀਂ ਲਾਓਗੇ, ਉਸ ਤੋਂ ਬਾਅਦ ਦੋਸਤੋ ਤੁਹਾਨੂੰ ਇਹ ਪੈਸਾ ਜਦੋਂ ਤੁਸੀਂ ਫੋਟੋ ਵਗੈਰਾ ਖਿੱਚ ਕੇ ਮਕਾਨ ਦੀ ਅਪਲੋਡ ਕਰੋਗੇ ਦੁਬਾਰਾ ਤੋਂ, ਕਿਉਂਕਿ ਦੋ ਹਿੱਸਿਆਂ ਦੇ ਵਿੱਚ ਇਹ ਫਾਰਮ ਅਪਲਾਈ ਹੁੰਦਾ ਹੈ। ਪਹਿਲਾਂ ਸ਼ੁਰੂ ਦੇ ਵਿੱਚ ਕੁਛ ਪੈਸਾ ਤੁਹਾਨੂੰ ਮਿਲਦਾ ਹੈ, ਫਿਰ ਤੁਸੀਂ ਮਕਾਨ ਜਦੋਂ ਬਣਾ ਲੈਂਦੇ ਹੋ, ਫਿਰ ਉਸ ਮਕਾਨ ਦੀ ਫੋਟੋ ਤੁਹਾਨੂੰ ਅਪਲੋਡ ਕਰਨੀ ਪੈਂਦੀ ਹੈ ਅਤੇ ਉਸ ਤੋਂ ਬਾਅਦ ਦੋਸਤੋ ਇਹ ਫਾਰਮ ਜਿਹੜਾ ਸਬਮਿਟ ਹੋ ਜਾਂਦਾ ਹੈ, ਤਾਂ ਤੁਹਾਨੂੰ ਸਾਰੇ ਮਕਾਨ ਦੇ ਅਕੋਰਡਿੰਗ ਜਿਹੜਾ ਪੈਸਾ ਲੱਗਾ ਹੈ ਉਸ 'ਤੇ ਜਿਹੜਾ ਤੁਹਾਨੂੰ ਸਬਸਿਡੀ ਦਿੱਤੀ ਜਾਂਦੀ ਹੈ। ਠੀਕ ਹੈ ਜੀ। ਹੁਣ ਗਰੀਬ ਪਰਿਵਾਰ ਲੋਕ ਪ੍ਰਧਾਨ ਮੰਤਰੀ awas yojna ਦੇ ਤਹਿਤ ਔਨਲਾਈਨ ਢੰਗ ਦੇ ਨਾਲ ਅਰਜ਼ੀ ਦੇ ਸ ਕਰਕੇ ਇਸ ਦਾ ਲਾਭ ਲੈ ਸਕਦੇ ਹਨ, ਯਾਨੀ ਕਿ ਔਨਲਾਈਨ ਹੀ ਅਪਲਾਈ ਕਰ ਸਕਦੇ ਹੋ। ਤੁਸੀਂ ਘਰ ਬੈਠੇ ਵੀ ਅਪਲਾਈ ਕਰ ਸਕਦੇ ਹੋ ਜਾਂ ਫਿਰ ਸੀ ਐਸ ਸੀ ਜਾਂ ਫਿਰ ਸੇਵਾ ਕੇਂਦਰ 'ਤੇ ਵੀ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਅਸੀਂ ਤੁਹਾਨੂੰ ਹੇਠਾਂ ਤੁਹਾਨੂੰ ਵਿਸਤ੍ਰਿਤ ਜਾਣਕਾਰੀ ਦੇ ਰਹੇ ਹਾਂ, ਤੁਹਾਨੂੰ ਇਸ ਨੂੰ ਧਿਆਨ ਨਾਲ ਪੜ੍ਹਨਾ ਹੋਵੇਗਾ, ਯਾਨੀ ਕਿ ਜਿਹੜੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਤੁਸੀਂ ਧਿਆਨ ਨਾਲ ਪੜ੍ਹੋ ਤਾਂ ਹੀ ਤੁਹਾਨੂੰ ਪਤਾ ਲੱਗੇਗਾ ਕਿਵੇਂ ਅਰਜ਼ੀ ਦੇਣੀ ਹੈ। ਪ੍ਰਧਾਨ ਮੰਤਰੀ awas yojna ਦੀ ਰਜਿਸਟ੍ਰੇਸ਼ਨ, ਯਾਨੀ ਕਿ ਅਰਜ਼ੀ ਫਾਰਮ ਹੀ ਰਜਿਸਟ੍ਰੇਸ਼ਨ ਔਨਲਾਈਨ ਜਿਹੜਾ ਤੁਸੀਂ ਕਰਦੇ ਹੋ ਉਹਨੂੰ ਰਜਿਸਟ੍ਰੇਸ਼ਨ ਹੀ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ ਹੈ। ਪ੍ਰਧਾਨ ਮੰਤਰੀ awas yojna ਦੇ ਤਹਿਤ ਅਪਲਾਈ ਕਰਕੇ ਤੁਸੀਂ ਆਪਣੀ ਮਾੜੀ ਅਤੇ ਆਰਥਿਕ ਗਰੀਬੀ ਆਰਥਿਕ ਸਥਿਤੀ ਨੂੰ ਨਜ਼ਰਅੰਦਾਜ਼ ਕਰਕੇ ਆਪਣਾ ਪੱਕਾ ਮਕਾਨ ਬਣਾ ਸਕਦੇ ਹੋ, ਕਿਉਂਕਿ ਦੋਸਤੋ ਕਈ ਵਾਰ ਹੁੰਦਾ ਕਿ ਮਾੜੀ ਅਤੇ ਆਰਥਿਕ ਸਥਿਤੀ ਠੀਕ ਨਹੀਂ ਹੁੰਦੀ, ਫਿਰ ਲੋਕ ਜਿਹੜਾ ਪੱਕਾ ਮਕਾਨ ਬਣਾਉਣ ਦੀ ਸੋਚਦੇ ਵੀ ਨਹੀਂ। ਤਾਂ ਇਸ ਯੋਜਨਾ ਦੇ ਤਹਿਤ ਦੋਸਤੋ ਤੁਸੀਂ ਇਹ ਸੋਚ ਸਕਦੇ ਹੋ ਕਿ ਸਾਡਾ ਆਪਣਾ ਮਕਾਨ ਹੋ ਸਕਦਾ ਹੈ। ਇਸ ਦੇ ਲਈ ਸਰਕਾਰ ਤੁਹਾਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦੀ ਹੈ। ਇਸ ਸਕੀਮ ਦੇ ਤਹਿਤ ਕਰੋੜਾਂ ਲੋਕਾਂ ਦਾ ਪੱਕੇ ਮਕਾਨ ਬਣਾਉਣ ਦਾ ਸੁਪਨਾ ਸਾਕਾਰ ਹੋਵੇਗਾ। ਇਸ ਰਾਹੀਂ ਪੇਂਡੂ ਅਤੇ ਸ਼ਹਿਰੀ ਖੇਤਰਾਂ ਦੇ ਲੋਕਾਂ ਨੂੰ ਲਾਭ ਦਿੱਤਾ ਜਾ ਰਿਹਾ ਹੈ। ਪਹਿਲਾਂ ਕੀ ਹੁੰਦਾ ਸੀ, ਇਕੱਲੇ ਸ਼ਹਿਰ ਜਾਂ ਤਾਂ ਫਿਰ ਸ਼ਹਿਰਾਂ ਦਾ ਚੱਲਦਾ ਸੀ ਫਾਰਮ ਅਤੇ ਜਾਂ ਫਿਰ ਪੇਂਡੂਆਂ ਦਾ ਫਾਰਮ ਔਨਲਾਈਨ ਹੁੰਦਾ ਸੀ। ਜੇਕਰ ਤੁਸੀਂ ਰਾਸ਼ਨ ਕਾਰਡ ਧਾਰਕ ਜਾਂ ਫਿਰ B P L ration card ਧਾਰਕ ਹੋ ਤਾਂ ਤੁਸੀਂ ਇਸ ਸਕੀਮ ਦੇ ਲਈ ਅਰਜ਼ੀ ਦੇ ਸਕਦੇ ਹੋ। ਪ੍ਰਧਾਨ ਮੰਤਰੀ awas yojna ਦੇ ਲਈ ਅਰਜ਼ੀ ਦੇਣ ਦੇ ਲਈ ਜਿਹੜੇ ਲਾਭ ਕਿਵੇਂ ਮਿਲਣੇ ਨੇ ਅਤੇ ਕੀ ਮਿਲਣੇ ਨੇ, ਤੁਹਾਨੂੰ ਉਸ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ awas yojna ਰਾਹੀਂ ਕੱਚੇ ਮਕਾਨ, ਕਿਰਾਏ 'ਤੇ ਮਕਾਨਾਂ ਅਤੇ ਕੱਚੇ ਬਸਤੀਆਂ ਵਿੱਚ ਰਹਿਣ ਵਾਲੇ ਗਰੀਬਾਂ ਨੂੰ ਪੱਕੇ ਮਕਾਨ ਬਣਾਉਣ ਦੇ ਲਈ ਆਰਥਿਕ ਮਦਦ ਮਿਲਦੀ ਹੈ। ਇਸ ਸਕੀਮ ਦੇ ਤਹਿਤ ਜੇਕਰ ਅਪਲਾਈ ਕਰਨ ਵਾਲਾ ਵਿਅਕਤੀ ਪੇਂਡੂ ਖੇਤਰ ਦੇ ਵਿੱਚ ਰਹਿੰਦਾ ਹੈ ਤਾਂ ਇੱਕ ਪੁਆਇੰਟ ਤੀਹ ਲੱਖ ਰੁਪਏ ਦਾ ਲਾਭ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਸ਼ਹਿਰੀ ਖੇਤਰਾਂ ਦੇ ਵਿੱਚ ਰਹਿਣ ਵਾਲੇ ਨਾਗਰਿਕਾਂ ਨੂੰ ਸਰਕਾਰ ਵੱਲੋਂ ਢਾਈ ਲੱਖ ਦੇ ਕਰੀਬ ਵਿੱਤੀ ਸਹਾਇਤਾ ਦਿੱਤੀ ਜਾਂਦੀ ਹੈ। ਜੇਕਰ ਪਰਿਵਾਰ ਦੀ ਮੁਖੀ ਔਰਤ ਹੈ, ਇਸ ਸਕੀਮ ਦਾ ਲਾਭ ਦਿੱਤਾ ਜਾਂਦਾ ਹੈ। ਝੁੱਗੀਆਂ ਅਤੇ ਝੁੱਗੀਆਂ ਦੇ ਵਿੱਚ ਰਹਿਣ ਵਾਲੇ ਲੋਕ ਇਸ ਸਕੀਮ ਦਾ ਲਾਭ ਲੈ ਸਕਦੇ ਹਨ। ਹਾਂਜੀ ਦੋਸਤੋ, ਜਿਹੜੇ ਝੁੱਗੀਆਂ ਦੇ ਵਿੱਚ ਵੀ ਲੋਕ ਰਹਿੰਦੇ ਨੇ ਉਹ ਵੀ ਇਸ ਸਕੀਮ ਦਾ ਲਾਭ ਲੈ ਸਕਦੇ ਨੇ, ਕਿਰਾਏ 'ਤੇ ਰਹਿਣ ਵਾਲੇ ਵੀ ਲੋਕ ਇਸ ਦਾ ਲਾਭ ਲੈ ਸਕਦੇ ਨੇ। ਠੀਕ ਹੈ। ਅਤੇ ਹੋਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕ ਨਾ ਲੋਕਾਂ ਦਾ ਆਪਣਾ ਘਰ ਨਹੀਂ ਹੈ, ਛੋਟਾ ਮੋਟਾ ਬਣਾ ਕੇ ਰਹਿ ਰਹੇ ਨੇ, ਯਾਨੀ ਕਿ ਕੱਚਾ ਮਕਾਨ ਹੈ, ਉਹ ਵੀ ਇਸ ਦਾ ਲਾਭ ਲੈ ਸਕਦੇ ਨੇ। ਅਤੇ ਹੁਣ ਸਕੀਮ ਦੀ ਯੋਗਤਾ, ਯਾਨੀ ਕਿ ਕਿਹੜੇ ਕਿਹੜੇ ਲੋਕ ਇਸ ਸਕੀਮ ਨੂੰ ਅਪਲਾਈ ਕਰ ਸਕਦੇ ਨੇ, ਇਸ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਦੋਸਤੋ ਹੈ ਜੀ, ਭਾਰਤ ਦੇ ਵਿੱਚ ਰਹਿਣ ਵਾਲਾ ਕੋਈ ਵੀ ਨਾਗਰਿਕ ਇਸ ਸਕੀਮ ਦਾ ਅਪਲਾਈ ਕਰ ਸਕਦਾ ਹੈ। ਇਸ ਸਕੀਮ ਦਾ ਲਾਭ ਲ ਸਿਰਫ ਗਰੀਬ ਪਰਿਵਾਰਾਂ ਦੇ ਲੋਕ ਹੀ ਲੈ ਸਕਣਗੇ। ਇਹ ਤਾਂ ਬਹੁਤ ਵਧੀਆ ਗੱਲ ਹੈ ਕਿਉਂਕਿ ਗਰੀਬ ਪਰਿਵਾਰ ਹੀ ਲੈ ਸਕਣਗੇ। ਅਗਲਾ ਹੈ ਜੀ, ਸਰਕਾਰੀ ਨੌਕਰੀ ਕਰਨ ਵਾਲੇ ਲੋਕ ਇਸ ਦਾ ਲਾਭ ਨਹੀਂ ਲੈ ਸਕਦੇ, ਕਿਉਂਕਿ ਦੋਸਤੋ ਸਰਕਾਰੀ ਨੌਕਰੀ ਪਹਿਲਾਂ ਹੀ ਹੈ ਤਾਂ ਦੋਸਤੋ ਉਹਨਾਂ ਨੂੰ ਸਰਕਾਰ ਇਸ ਸਕੀਮ ਦਾ ਲਾਭ ਨਹੀਂ ਦਿੰਦੀ, ਉਹ ਅਪਲਾਈ ਨਹੀਂ ਕਰ ਸਕਦੇ।
ਚੌਥਾ ਜੀ, ਬਿਨੈਕਾਰ ਕਿਸੇ ਵੀ ਕਿਸਮ ਦਾ ਇਨਕਮ ਟੈਕਸ ਦਾਤਾ ਕਰ ਨਹੀਂ ਹੋਣਾ ਚਾਹੀਦਾ। ਪਰਿਵਾਰ ਵਿੱਚ ਕੋਈ ਵੀ ਨੌਕਰੀ ਦੇ ਵਿੱਚ ਨਹੀਂ ਹੋਣਾ ਚਾਹੀਦਾ। ਤਾਂ ਬਿਲਕੁਲ ਹੀ ਗਰੀਬ ਪਰਿਵਾਰ ਹੋਵੇ ਤਾਂ ਹੀ ਸਰਕਾਰ ਉਸ ਨੂੰ ਦਿੰਦੀ ਹੈ, ਜਾਂ ਫਿਰ ਸਰਕਾਰੀ ਨੌਕਰੀ 'ਤੇ ਲੱਗਾ ਹੀ ਨਹੀਂ ਹੋਣਾ ਚਾਹੀਦਾ। ਬੀ ਪੀ ਐਲ ਪਰਿਵਾਰ ਭਾਰਤ ਦਾ ਹੋਣਾ ਚਾਹੀਦਾ ਹੈ। ਹੁਣ ਜੇ ਇਹ ਸਾਰੀ ਕੰਡੀਸ਼ਨਾਂ ਤੁਸੀਂ ਪੂਰੀ ਕਰਦੇ ਹੋ ਤਾਂ ਤੁਹਾਡੇ ਕੋਲ ਦਸਤਾਵੇਜ਼ ਕਿਹੜੇ ਕਿਹੜੇ ਹੋਣੇ ਚਾਹੀਦੇ ਨੇ? ਬਿਨੈਕਾਰ ਦਾ ਆਧਾਰ ਕਾਰਡ, ਜਿਹੜਾ ਕਿ ਆਧਾਰ ਕਾਰਡ ਹੁੰਦਾ, ਉਹ ਹੋਣਾ ਚਾਹੀਦਾ ਹੈ। ਪੈਨ ਕਾਰਡ ਹੋਣਾ ਚਾਹੀਦਾ ਹੈ। ਬੈਂਕ ਖਾਤਾ, ਬੈਂਕ ਖਾਤਾ ਦੋਸਤੋ ਤਾਂ ਕਿਉਂਕਿ ਜਿਹੜੀ ਤੁਸੀਂ ਅਪਲਾਈ ਕਰੋਗੇ ਔਨਲਾਈਨ, ਠੀਕ ਹੈ ਜੀ, ਜਦੋਂ ਉਸ ਦਾ ਵੈਰੀਫਿਕੇਸ਼ਨ ਹੋ ਜਾਏਗਾ ਤਾਂ ਦੋਸਤੋ ਜਿਹੜਾ ਬੈਂਕ ਖਾਤਾ ਤੁਸੀਂ ਦਿਓਗੇ, ਇਹਦੇ ਵਿੱਚ ਪੇਮੈਂਟ ਜਿਹੜੀ ਆ ਜਾਏਗੀ, ਠੀਕ ਹੈ। ਤਾਂ ਉਸ ਤੋਂ ਬਾਅਦ ਆਮਦਨ ਸਰਟੀਫਿਕੇਟ, ਜਿਵੇਂ ਕਿ ਆਮਦਨ ਸਰਟੀਫਿਕੇਟ ਬਣਦਾ, ਉਹ ਵੀ ਤੁਸੀਂ ਦੇ ਸਕਦੇ ਹੋ। ਪਤੇ ਦਾ ਸਬੂਤ, ਯਾਨੀ ਕਿ ਵੋਟਰ ਕਾਰਡ, ਰਾਸ਼ਨ ਕਾਰਡ ਤੁਸੀਂ ਦੇ ਸਕਦੇ ਹੋ ਪਤੇ ਦੇ ਸਬੂਤ ਵਜੋਂ। ਇਹ ਰਾਸ਼ਨ ਕਾਰਡ ਹੋ ਗਿਆ, ਮੋਬਾਈਲ ਨੰਬਰ ਹੋ ਗਿਆ, ਜਿਹੜਾ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਦੇ ਨਾਲ ਲਿੰਕ ਹੈ, ਉਹ ਉਰੇ ਜ਼ਰੂਰੀ ਮੰਗਿਆ ਗਿਆ ਹੈ। ਅਤੇ ਪਾਸਪੋਰਟ ਆਕਾਰ ਦੀ ਫੋਟੋਕਾਪੀ, ਜੇ ਤੁਸੀਂ ਪਾਸਪੋਰਟ ਆਕਾਰ ਦੀ ਫੋਟੋਕਾਪੀ ਵੀ ਚੇਪਣੀ ਹੈ, ਉਹਦੇ ਉੱਤੇ ਅਪਲੋਡ ਕਰਨੀ ਹੈ, ਠੀਕ ਹੈ। ਅੱਗੇ ਹੈ ਜੀ, ਪ੍ਰਧਾਨ ਮੰਤਰੀ awas yojna ਤਹਿਤ ਅਰਜ਼ੀ ਕਿਵੇਂ ਦੇਣੀ ਹੈ। ਹੁਣ ਅਰਜ਼ੀ ਦੀ ਗੱਲ ਕਰੀਏ, ਤੁਸੀਂ ਅਰਜ਼ੀ ਕਿਵੇਂ ਦੇ ਸਕਦੇ ਹੋ, ਤਾਂ ਉਸਦੀ ਉਸ ਦਾ ਤਰੀਕਾ ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਅਰਜ਼ੀ ਫਾਰਮ ਹੈ, ਜੇਕਰ ਤੁਸੀਂ ਪ੍ਰਧਾਨ ਮੰਤਰੀ awas yojna ਤਹਿਤ ਅਪਲਾਈ ਕਰਨੇ ਚਾਹੁੰਦੇ ਹੋ ਤਾਂ ਤੁਹਾਨੂੰ ਅਧਿਕਾਰਿਕ ਵੈਬਸਾਈਟ, ਠੀਕ ਹੈ, ਉੱਤੇ ਕਲਿੱਕ ਕਰਨਾ ਹੋਵੇਗਾ। ਤੁਸੀਂ ਦੇਖ ਸਕਦੇ ਹੋ ਇਹ ਦੋਸਤੋ, ਇਹ ਦੇਖੋ, ਇਹ ਜਿਹੜਾ ਮੇਨ ਲਿੰਕ ਲਾ ਦਿੱਤਾ ਹੈ, ਤੁਸੀਂ ਇਸ 'ਤੇ ਕਲਿੱਕ ਕਰਕੇ ਇਸ ਯੋਜਨਾ ਦਾ ਜਿਹੜਾ ਲਾਭ ਲੈ ਸਕਦੇ ਹੋ, ਅਪਲਾਈ ਕਰ ਸਕਦੇ ਹੋ। ਅਗਲਾ ਜੀ, ਹੋਮ ਪੇਜ 'ਤੇ ਤੁਹਾਨੂੰ ਇਸ ਸਕੀਮ ਦੇ ਲਈ ਅਪਲਾਈ ਕਰਨ ਦਾ ਵਿਕਲਪ ਦਿਖਾਈ ਦੇਵੇਗਾ। ਇਸ 'ਤੇ ਕਲਿੱਕ ਤੁਸੀਂ ਕਰਨਾ ਹੈ ਅਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਐਪਲੀਕੇਸ਼ਨ ਫਾਰਮ ਦਿਖਾਈ ਦੇਵੇਗਾ, ਜਿੱਥੇ ਤੁਹਾਨੂੰ ਸਾਰੀ ਪੁੱਛੀ ਗਈ ਜਾਣਕਾਰੀ ਨੂੰ ਧਿਆਨ ਦੇ ਨਾਲ ਦਰਜ ਕਰਨਾ ਹੋਵੇਗਾ। ਉਸ ਤੋਂ ਬਾਅਦ ਇਸ ਤੋਂ ਬਾਅਦ ਤੁਹਾਨੂੰ ਸਾਰੇ ਜ਼ਰੂਰੀ ਦਸਤਾਵੇਜ਼ ਔਨਲਾਈਨ ਅਪਲੋਡ ਕਰਨੇ ਪੈਣਗੇ। ਅੰਤ ਦੇ ਵਿੱਚ ਤੁਹਾਨੂੰ ਆਪਣੀ ਅਰਜ਼ੀ ਦੀ ਤਸਦੀਕ ਕਰਨ ਤੋਂ ਬਾਅਦ ਤੁਹਾਨੂੰ ਇਸ ਸਕੀਮ ਦਾ ਲਾਭ ਦਿੱਤਾ ਜਾਵੇਗਾ। ਤਾਂ ਦੋਸਤੋ, ਸੌਖਾ ਹੀ ਪ੍ਰੋਸੈਸ ਹੈ, ਕੋਈ ਜ਼ਿਆਦਾ ਵੱਡਾ ਹੈ ਨਹੀਂ। ਤੁਸੀਂ ਇਹਦੀ ਅਧਿਕਾਰਿਕ ਵੈਬਸਾਈਟ 'ਤੇ ਜਾਣਾ ਹੈ, ਠੀਕ ਹੈ। ਤਾਂ ਉਸ ਤੋਂ ਬਾਅਦ ਦੋਸਤੋ ਜਿਹੜਾ ਪੇਜ ਖੁੱਲ੍ਹੇਗਾ, ਉਸ 'ਤੇ ਤੁਸੀਂ ਕਲਿੱਕ ਕਰਨਾ ਹੈ ਅਪਲਾਈ ਔਨਲਾਈਨ ਦਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਸਾਰਾ ਫਾਰਮ ਭਰ ਕੇ ਪੁੱਛੀ ਗਈ ਜਿੰਨੀ ਵੀ ਜਾਣਕਾਰੀ ਹੋਗੀ ਉਹ ਦਰਜ ਕਰਨੀ ਹੈ ਅਤੇ ਇਸ ਤੋਂ ਬਾਅਦ ਉਹੀ ਜਿਹੜੇ ਦਸਤਾਵੇਜ਼ ਮੰਗੇ ਗਏ ਨੇ, ਉਹ ਵੀ ਦਸਤਾਵੇਜ਼ ਤੁਸੀਂ ਅਪਲੋਡ ਕਰਨੇ ਨੇ। ਅਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਅਪਲੋਡ ਕਰਕੇ ਸਬਮਿਟ ਕਰ ਦੋਗੇ, ਉਸ ਤੋਂ ਬਾਅਦ ਵੈਰੀਫਿਕੇਸ਼ਨ ਹੋ ਕੇ ਤੁਹਾਡੇ ਖਾਤੇ ਦੇ ਵਿੱਚ ਤੁਹਾਨੂੰ ਇਹ ਲਾਭ ਦਿੱਤਾ ਜਾਵੇਗਾ। ਤਾਂ ਦੋਸਤੋ, ਬਹੁਤ ਹੀ ਚੰਗੀ ਖਬਰ ਆਈ ਹੈ ਕਿ ਜਿਹੜੇ ਸਾਰੇ ਗਰੀਬ ਲੋਕ ਪਰਿਵਾਰ ਨੇ ਇਸ ਦਾ ਲਾਭ ਲੈ ਸਕਦੇ ਨੇ, ਕਿਰਾਏ ਤੱਕ 'ਤੇ ਰਹਿਣ ਵਾਲੇ ਲੋਕ ਵੀ ਇਸ ਦਾ ਲਾਭ ਲੈ ਸਕਦੇ ਨੇ। ਤਾਂ ਦੋਸਤੋ, ਇਹੋ ਜਿਹੀਆਂ ਹੋਰ ਖਬਰਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।